ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਹਰ ਰੋਜ਼ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕਰ ਪਾਉਂਦੇ। ਤਾਂ ਕਮਾਈ ਵਾਲੇ ਮਹਾਂਪੁਰਖ ਜੀ ਇਹ ਦੋ ਤਰੀਕੇ ਦੱਸਦੇ ਆ। ਇਹ ਦੋ ਤਰੀਕਿਆਂ ਦੇ ਨਾਲ ਆਪਾਂ ਮੇਰੇ ਪੰਜਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰ ਸਕਦੇ ਆ। ਤਾਂ ਇਹ ਦੋਵੇਂ ਤਰੀਕੇ ਪਾਠ ਕਰਨ ਦੇ ਆਪਾਂ ਆਪ ਜੀ ਦੇ ਨਾਲ ਇਹ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਤੇ ਜੇਕਰ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਹਰ ਰੋਜ਼ ਸਾਡੇ ਲਈ ਕਰਨਾ ਕਿਉਂ ਜ਼ਰੂਰੀ ਆ। ਤਾਂ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਜਿਸ ਘਰ ਦੇ ਵਿੱਚ ਹਰ ਰੋਜ਼ ਨੇਮ ਦੇ ਨਾਲ ਇਹ ਬਾਣੀ ਦਾ ਪਾਠ ਕੀਤਾ ਜਾਂਦਾ ਹੋਵੇ, ਉਸ ਘਰ ਪਰਿਵਾਰ ਦੇ ਸਾਰੇ ਜੀਆਂ ਦੇ ਉੱਤੇ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਅਤੇ ਕਲਯੁਗ ਕਿਸੇ ਵੀ ਤਰੀਕੇ ਦੇ ਨਾਲ ਉਸ ਪਰਿਵਾਰ ਦੇ ਉੱਤੇ ਆਪਣਾ ਮਾੜਾ ਪ੍ਰਭਾਵ ਨਹੀਂ ਪਾ ਪਾਉਂਦਾ। ਭਾਵ ਕਿ ਘਰ ਦਾ ਕੋਈ ਇੱਕ ਜੀਅ ਹੀ ਹਰ ਰੋਜ਼ ਨੇਮ ਦੇ ਨਾਲ ਇਹ ਬਾਣੀ ਦਾ ਪਾਠ ਕਰਦਾ ਹੋਵੇ, ਉਹ ਇੱਕ ਕਰਕੇ ਪੂਰੇ ਪਰਿਵਾਰ ਦਾ ਭਲਾ ਹੋ ਜਾਂਦਾ ਹੈ, ਪੂਰਾ ਪਰਿਵਾਰ ਕਲਯੁਗ ਦੇ ਪ੍ਰਭਾਵ ਤੋਂ ਬਚਿਆ ਰਹਿੰਦਾ ਹੈ। ਸੋ ਪਹਿਲੀ ਗੱਲ ਤਾਂ ਇਹ ਆ ਵੀ ਪੂਰਾ ਪਰਿਵਾਰ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਨਾਲ ਨਾਲ ਸਾਡੇ ਰੋਜ਼ਾਨਾ ਦੇ ਨਿੱਤ ਦੇ ਨੇਮ ਦੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਨੂੰ ਵੀ ਨਿੱਤ ਦਾ ਨੇਮ ਬਣਾਇਆ ਜਾਵੇ। ਪਰ ਜੇਕਰ ਪੂਰਾ ਪਰਿਵਾਰ ਇਹ ਬਾਣੀ ਦਾ ਪਾਠ ਹਰ ਰੋਜ਼ ਨਹੀਂ ਕਰ ਪਾਉਂਦਾ ਤਾਂ ਘਰ ਦਾ ਕੋਈ ਇੱਕ ਜੀਅ ਹੀ ਕਰਨਾ ਸ਼ੁਰੂ ਕਰ ਦੇਵੇ। ਜੇ ਤੁਸੀਂ ਇਹ ਬਾਣੀ ਦਾ ਪਾਠ ਕਰ ਨਹੀਂ ਸਕਦੇ ਤਾਂ ਮਹਾਂਪੁਰਖ ਜੀ ਕਹਿੰਦੇ ਸੁਣਨਾ ਸ਼ੁਰੂ ਕਰ ਦਿਓ। ਆਪਣੇ ਘਰ ਦੇ ਵਿੱਚ ਇਹ ਬਾਣੀ ਦਾ ਪਾਠ ਹਰ ਰੋਜ਼ ਲਗਾ ਕੇ ਰੱਖੋ ਅਤੇ ਬੈਠ ਕੇ ਇਹ ਬਾਣੀ ਦਾ ਪਾਠ ਸੁਣੋ, ਕਿਉਂਕਿ ਸੁਣਨ ਦਾ ਬਾਣੀ ਦਾ ਪਾਠ ਕਰਨ ਦੇ ਨਾਲੋਂ ਵੀ ਜ਼ਿਆਦਾ ਫਲ ਆ, ਕਿਉਂਕਿ ਸੁਣਨਾ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਔਖਾ ਹੈ। ਅਤੇ ਦੂਸਰਾ ਫਲ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਨ ਦਾ, ਜੋ ਭੈਣ ਭਰਾ ਗੁਰੂ ਇਤਿਹਾਸ ਪੜ੍ਹਦੇ ਸੁਣਦੇ ਆ, ਗੁਰੂ ਸਾਖੀਆਂ ਪੜ੍ਹਦੇ ਸੁਣਦੇ ਆ, ਉਹਨਾਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਹੈ। ਕਹਿੰਦੇ ਇੱਕ ਵਾਰ ਕੁਝ ਸੰਗਤਾਂ ਨੇ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਅੱਗੇ ਆ ਕੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਚੌਥੇ ਪਾਤਸ਼ਾਹ ਜੀ ਦਾ ਹੁਕਮ ਆ ਕਿ ਸਵਾਸ ਸਵਾਸ ਸਿਮਰਨ ਕਰੋ ਤਾਂ ਭਲਾ ਹੋਵੇਗਾ।
ਮਤਲਬ ਹਰੇਕ ਸਿੱਖ ਨੂੰ ਸਵਾਸ ਸਵਾਸ ਸਿਮਰਨ ਕਰਨ ਦਾ ਹੁਕਮ ਕੀਤਾ ਹੈ ਮਹਾਰਾਜ ਜੀ ਨੇ। ਪਰ ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਤਾਂ ਗ੍ਰਹਿਸਤੀ ਬੰਦੇ ਆ, ਕੰਮਾਂ ਕਾਰਾਂ ਵਾਲੇ ਆ, ਸਾਡਾ ਅਜੇ ਤੱਕ ਇਹ ਅਭਿਆਸ ਨਹੀਂ ਬਣਿਆ ਕਿ ਅਸੀਂ ਸਵਾਸ ਸਵਾਸ ਸਿਮਰਨ ਕਰ ਸਕੀਏ। ਸਾਡਾ ਹਰ ਵੇਲੇ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇ। ਸਾਡਾ ਮਨ ਕਈ ਵਾਰ ਫਿਕਰਾਂ ਚਿੰਤਾਵਾਂ ਦੇ ਵਿੱਚ ਡੁੱਬ ਜਾਂਦਾ ਹੈ, ਕਈ ਵਾਰ ਇਹ ਕਈ ਖਿਆਲਾਂ ਦੇ ਵਿੱਚ ਰੁੱਝ ਜਾਂਦਾ ਹੈ। ਭਾਵ ਕਿ ਅਸੀਂ ਆਪਣੇ ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਅਜੇ ਤੱਕ ਸਵਾਸ ਸਵਾਸ ਸਿਮਰਨ ਨਹੀਂ ਕਰ ਪਾਉਂਦੇ, ਤਾਂ ਫਿਰ ਸਾਡਾ ਕਿੰਜ ਭਲਾ ਹੋਵੇਗਾ। ਤੇ ਕਹਿੰਦੇ ਉਸ ਵਕਤ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਇਹ ਬਾਣੀ ਸਾਡੀ ਝੋਲੀ ਪਾਈ ਸੀ। ਪਾਤਸ਼ਾਹ ਜੀ ਕਹਿੰਦੇ ਜੋ ਮਨੁੱਖ ਨੇਮ ਦੇ ਨਾਲ ਹਰ ਰੋਜ਼ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਗੇ, ਉਹਨਾਂ ਦੇ ਚੌਵੀ ਘੰਟਿਆਂ ਦੇ ਸਵਾਸ ਲੇਖੇ ਲੱਗ ਜਾਣਗੇ। ਭਾਵ ਕਿ ਹਰ ਰੋਜ਼ ਇੱਕ ਪਾਠ ਕਰਨ ਦੇ ਨਾਲ ਸਾਨੂੰ ਚੌਵੀ ਘੰਟੇ ਸਵਾਸ ਸਵਾਸ ਸਿਮਰਨ ਕਰਨ ਦਾ ਫਲ ਮਿਲਦਾ ਹੈ। ਸੋ ਆਪ ਸੋਚੋ ਕਿ ਕਿੰਨਾ ਵੱਡਾ ਫਲ ਹੈ ਇੱਕ ਪਾਠ ਕਰਨ ਦਾ। ਇਸ ਕਰਕੇ ਸਾਨੂੰ ਹਰ ਰੋਜ਼ ਇਹ ਬਾਣੀ ਦਾ ਪਾਠ ਕਰਨਾ ਚਾਹੀਦਾ। ਮਹਾਂਪੁਰਖ ਜੀ ਕਹਿੰਦੇ ਜੋ ਮਨੁੱਖ ਵੀ ਪੂਰੀ ਸ਼ਰਧਾ ਭਾਵਨਾ ਦੇ ਨਾਲ, ਨੇਮ ਦੇ ਨਾਲ ਹਰ ਰੋਜ਼ ਇਹ ਬਾਣੀ ਦਾ ਪਾਠ ਕਰਦਾ ਹੋਵੇ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਉਹਦੀ ਜ਼ਿੰਦਗੀ ਦੇ ਤਨ ਮਨ ਧਨ ਦੇ ਪੱਖੋਂ ਉਹਦੇ ਦੁੱਖ ਰੋਗ ਕਸ਼ਟ ਦੂਰ ਕਰਦੇ ਆ। ਮਤਲਬ ਇਹ ਬਾਣੀ ਸੁੱਖਾਂ ਦੀ ਬਾਣੀ ਆ। ਜੋ ਮਨੁੱਖ ਵੀ ਇਹ ਬਾਣੀ ਦਾ ਪਾਠ ਕਰਦੇ ਆ ਨਾ, ਉਹਨਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ। ਇਸ ਕਰਕੇ ਸਾਨੂੰ ਹਰ ਰੋਜ਼ ਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਪਰ ਕਈ ਭੈਣ ਭਰਾ ਕਹਿ ਦਿੰਦੇ ਵੀ ਸਾਡੇ ਤੋਂ ਹਰ ਰੋਜ਼ ਇਹ ਬਾਣੀ ਦਾ ਪਾਠ ਨਹੀਂ ਹੁੰਦਾ, ਅਸੀਂ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਪਾਠ ਕਰ ਲੈਂਦੇ ਹਾਂ, ਪੰਜ ਬਾਣੀਆਂ ਦਾ ਪਾਠ ਕਰ ਲੈਂਦੇ ਹਾਂ, ਜਾਂ ਕਈਆਂ ਦਾ japji sahib ਜੀ ਦੀ ਬਾਣੀ, ਚੌਪਈ ਸਾਹਿਬ ਜੀ ਦੀ ਬਾਣੀ ਦਾ ਪਾਠ ਦਾ ਨੇਮ ਆ। ਪਰ ਕਹਿੰਦੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਨੂੰ ਸਮਾਂ ਨਹੀਂ ਮਿਲਦਾ, ਕਿਉਂਕਿ ਇਹ ਬਾਣੀ ਇੱਕ ਤੋਂ ਸਵਾ ਘੰਟੇ ਦੇ ਵਿੱਚ ਸੰਪੂਰਨ ਹੁੰਦੀ ਆ। ਇੱਕ ਤੋਂ ਸਵਾ ਘੰਟਾ ਲੱਗ ਜਾਂਦਾ ਹੈ ਇਹ ਪਾਠ ਕਰਨ ਦੇ ਵਿੱਚ। ਕਹਿੰਦੇ ਅਸੀਂ ਸਵਾ ਘੰਟਾ ਕੱਢ ਨਹੀਂ ਪਾਉਂਦੇ, ਕਿਉਂਕਿ ਸਾਡੀਆਂ ਪਰਿਵਾਰਕ ਜ਼ਿੰਮੇਵਾਰੀਆਂ ਬਹੁਤ ਨੇ, ਕੰਮ ਧੰਦੇ ਬਹੁਤ ਨੇ। ਇਸ ਕਰਕੇ ਸਾਡੇ ਕੋਲ ਇੱਕ ਡੇਢ ਘੰਟਾ ਬੈਠਣ ਦਾ ਸਮਾਂ ਨਹੀਂ ਹੁੰਦਾ। ਜਾਂ ਕਈ ਭੈਣ ਭਰਾ ਆਪਣੀ ਸਰੀਰਕ ਪਰੇਸ਼ਾਨੀ ਦੱਸਦੇ ਆ, ਉਹ ਕਹਿੰਦੇ ਵੀ ਅਸੀਂ ਸਰੀਰਕ ਦੁੱਖ ਰੋਗ ਹੋਣ ਕਰਕੇ ਇੰਨਾ ਸਮਾਂ ਨਹੀਂ ਬੈਠ ਪਾਉਂਦੇ, ਅਸੀਂ ਥੱਕ ਜਾਂਦੇ ਹਾਂ। ਤਾਂ ਮਹਾਂਪੁਰਖਾਂ ਨੇ ਸਾਨੂੰ ਇਹ ਸਾਰੀਆਂ ਸਮੱਸਿਆਵਾਂ ਦੇ ਹੱਲ ਦੱਸੇ ਆ। ਮਹਾਂਪੁਰਖ ਜੀ ਕਹਿੰਦੇ ਵੀ ਜਿਹੜੇ ਸਰੀਰਕ ਦੁੱਖ ਰੋਗ ਕਾਰਨ ਕਰਕੇ ਇਹ ਪਾਠ ਨਹੀਂ ਕਰ ਪਾਉਂਦੇ, ਉਹ ਇਸ ਪਾਠ ਨੂੰ ਕਈ ਭਾਗਾਂ ਦੇ ਵਿੱਚ ਵੰਡ ਕੇ ਵੀ ਕਰ ਸਕਦੇ ਆ। ਵੀ ਜੇ ਤੁਹਾਡੇ ਤੋਂ ਇੱਕੋ ਸਮੇਂ ਦੇ ਵਿੱਚ ਚੌਕੜਾ ਮਾਰ ਕੇ ਚੌਵੀ ਅਸ਼ਟਪਦੀਆਂ, ਚੌਵੀ ਸ਼ਲੋਕ ਨਹੀਂ ਪੜ੍ਹੇ ਜਾਂਦੇ, ਤਾਂ ਤੁਸੀਂ ਬਾਰਾਂ ਸਵੇਰੇ ਪੜ੍ਹ ਲਓ, ਬਾਰਾਂ ਸ਼ਾਮ ਨੂੰ ਪੜ੍ਹ ਲਓ, ਜਾਂ ਛੇ ਛੇ ਸ਼ਲੋਕ, ਛੇ ਛੇ ਅਸ਼ਟਪਦੀਆਂ ਦਾ ਪਾਠ ਕਰ ਲਓ। ਮਤਲਬ ਜਿੰਨਾ ਕੁ ਸਮਾਂ ਤੁਸੀਂ ਬੈਠ ਕੇ ਪਾਠ ਕਰ ਸਕਦੇ ਹੋ, ਤੁਸੀਂ ਉਸ ਹਿਸਾਬ ਦੇ ਨਾਲ ਕਰ ਲਓ। ਸਵੇਰ ਵੇਲੇ, ਦੁਪਹਿਰ ਵੇਲੇ, ਸ਼ਾਮ ਵੇਲੇ, ਰਾਤ ਵੇਲੇ, ਇਸ ਤਰ੍ਹਾਂ ਕਈ ਭਾਗਾਂ ਦੇ ਵਿੱਚ ਵੰਡ ਕੇ ਵੀ ਹਰ ਰੋਜ਼ ਇਹ ਬਾਣੀ ਦਾ ਇੱਕ ਪਾਠ ਰਾਤ ਤੱਕ ਸੰਪੂਰਨ ਕਰ ਸਕਦੇ ਹੋ, ਕਿਉਂਕਿ ਇਹ ਬਾਣੀ ਦਾ ਪਾਠ ਕਰਨ ਦੇ ਲਈ ਸਮੇਂ ਦੀ ਸਾਡੇ ਤੇ ਕੋਈ ਪਾਬੰਦੀ ਨਹੀਂ ਆ। ਅਸੀਂ ਦਿਨ ਭਰ ਦੇ ਵਿੱਚ ਜਦੋਂ ਦਿਲ ਕਰੇ ਇਹ ਬਾਣੀ ਦਾ ਪਾਠ ਕਰ ਸਕਦੇ ਹਾਂ, ਕਿਸੇ ਵੀ ਵੇਲੇ ਕਰ ਸਕਦੇ ਹਾਂ। ਤਾਂ ਤੁਸੀਂ ਇਸ ਤਰੀਕੇ ਦੇ ਨਾਲ ਹਰ ਰੋਜ਼ ਇੱਕ ਪਾਠ ਸੰਪੂਰਨ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੋਂ ਇੱਕੋ ਚੌਂਕੜੇ ਦੇ ਵਿੱਚ ਬੈਠ ਕੇ ਪਾਠ ਨਹੀਂ ਹੁੰਦਾ, ਤਾਂ ਤੁਸੀਂ ਖੜ ਕੇ ਵੀ ਪਾਠ ਕਰ ਸਕਦੇ ਹੋ, ਕਿਸੇ ਚੀਜ਼ ਦੀ ਢੋਅ ਲਾ ਕੇ ਪਾਠ ਕਰ ਸਕਦੇ ਹੋ, ਕੁਰਸੀ ਤੇ ਬੈਠ ਕੇ ਪਾਠ ਕਰ ਸਕਦੇ ਹੋ, ਬੈੱਡ ਤੇ ਬੈਠ ਕੇ ਪਾਠ ਕਰ ਸਕਦੇ ਹੋ। ਮਤਲਬ ਜੇ ਤੁਹਾਡੇ ਤੋਂ ਭੁੰਜੇ ਜ਼ਮੀਨ ਤੇ ਨਹੀਂ ਬੈਠਿਆ ਜਾਂਦਾ। ਜੇ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਪਾਠ ਨਹੀਂ ਕਰ ਪਾਉਂਦੇ, ਤਾਂ ਮਹਾਂਪੁਰਖ ਜੀ ਕਹਿੰਦੇ ਭਾਈ ਫਿਰ ਕੋਈ ਨੇਮ ਤਾਂ ਬਣਾਓ, ਤੁਸੀਂ ਚਾਰ ਦਿਨਾਂ ਦੇ ਵਿੱਚ ਇੱਕ ਪਾਠ ਸੰਪੂਰਨ ਕਰ ਲਿਆ ਕਰੋ। ਜੇ ਚਾਰ ਦਿਨਾਂ ਦੇ ਵਿੱਚ ਵੀ ਨਹੀਂ ਹੁੰਦਾ ਤਾਂ ਘੱਟੋ ਘੱਟ ਇੱਕ ਹਫ਼ਤੇ ਦਾ ਨੇਮ ਤਾਂ ਬਣਾਓ ਵੀ ਇੱਕ ਹਫ਼ਤੇ ਦੇ ਵਿੱਚ ਇੱਕ ਪਾਠ ਅਸੀਂ ਕਰ ਲਈਏ। ਉਹ ਭਾਵੇਂ ਤੁਸੀਂ ਐਤਵਾਰ ਵਾਲੇ ਦਿਨ ਪੂਰਾ ਪਾਠ ਹੀ ਪੂਰਾ ਪਰਿਵਾਰ ਬੈਠ ਕੇ ਕਰ ਲਓ, ਜਾਂ ਘਰ ਦਾ ਕੋਈ ਇੱਕ ਜੀਅ ਬੈਠ ਕੇ ਕਰ ਲੇ, ਜਾਂ ਫਿਰ ਤੁਸੀਂ ਪੂਰੇ ਹਫ਼ਤੇ ਦੇ ਵਿੱਚ ਅਸ਼ਟਪਦੀਆਂ ਦਾ ਹਿਸਾਬ ਲਾ ਲਓ ਵੀ ਹਰ ਰੋਜ਼ ਮੈਂ ਕਿੰਨੀਆਂ ਅਸ਼ਟਪਦੀਆਂ ਦਾ ਪਾਠ ਕਰਨਾ ਹੈ। ਸੋਮਵਾਰ ਤੋਂ ਸ਼ੁਰੂ ਕਰਕੇ ਐਤਵਾਰ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਦਾ ਭੋਗ ਪਾ ਦਿਆ ਕਰੋ। ਇਹ ਹਫ਼ਤੇ ਦੇ ਵਿੱਚ ਭਾਵੇਂ ਤੁਸੀਂ ਇੱਕ ਕਰ ਲਓ ਪਾਠ, ਭਾਵੇਂ ਦੋ ਕਰ ਲਓ, ਉਹ ਤੁਹਾਡੀ ਮਰਜ਼ੀ ਆ। ਮਹਾਂਪੁਰਖ ਜੀ ਕਹਿੰਦੇ ਭਾਈ ਇਹ ਪਾਠ ਕਰਨਾ ਸ਼ੁਰੂ ਕਰੋ, ਭਾਵੇਂ ਤੁਸੀਂ ਹਰ ਰੋਜ਼ ਇੱਕ ਸ਼ਲੋਕ ਤੇ ਇੱਕ ਅਸ਼ਟਪਦੀ ਦਾ ਪਾਠ ਹੀ ਕਰ ਲਿਆ ਕਰੋ। ਜਿਹੜੇ ਭੈਣ ਭਰਾ ਕਹਿੰਦੇ ਆ ਵੀ ਅਸੀਂ ਡਿਊਟੀਆਂ ਤੇ ਜਾਂਦੇ ਆ ਜਾਂ ਤਾਂ ਭਾਈ ਐਤਵਾਰ ਦੀ ਛੁੱਟੀ ਹੁੰਦੀ ਆ, ਮਹਾਂਪੁਰਖ ਜੀ ਕਹਿੰਦੇ ਐਤਵਾਰ ਦਾ ਨੇਮ ਜ਼ਰੂਰ ਬਣਾਓ। ਬਹੁਤ ਚੰਗਾ ਹੋਵੇਗਾ ਜੇਕਰ ਅਸੀਂ ਗੁਰੂ ਘਰੇ ਜਾ ਕੇ ਸੰਗਤ ਦੇ ਵਿੱਚ ਬੈਠ ਕੇ ਸੰਗਤ ਦੇ ਨਾਲ ਇਹ ਪਾਠ ਕਰੀਏ, ਕਿਉਂਕਿ ਸੰਗਤ ਦੇ ਨਾਲ ਪਾਠ ਕਰਨ ਦਾ ਜੋ ਫਲ ਮਿਲਦਾ ਹੈ ਨਾ, ਉਹਨੇ ਸਾਡੇ ਪੂਰੇ ਮਹੀਨੇ ਦੀ, ਪੂਰੇ ਹਫ਼ਤੇ ਦੀ ਘਾਟ ਪੂਰੀ ਕਰ ਦੇਣੀ ਆ। ਮਹਾਂਪੁਰਖ ਜੀ ਕਹਿੰਦੇ ਘਰ ਦੇ ਵਿੱਚ ਆਪਾਂ ਜੇ ਅਸੀਂ ਇੱਕ ਪਾਠ ਕੀਤਾ ਸਾਨੂੰ ਇੱਕ ਪਾਠ ਦਾ ਫਲ, ਜੇ ਦੋ ਪਾਠ ਕੀਤੇ ਦੋ ਪਾਠ ਦਾ ਫਲ। ਪਰ ਕਹਿੰਦੇ ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਪਾਠ ਕਰਦੇ ਹਾਂ ਨਾ, ਤਾਂ ਸੰਗਤ ਦੇ ਵਿੱਚ ਜਿੰਨੇ ਹੀ ਜੀਅ ਬੈਠੇ ਹੋਣਗੇ, ਭਾਵੇਂ ਸੌ ਜੀਅ ਬੈਠੇ ਆ, ਭਾਵੇਂ ਹਜ਼ਾਰ ਬੈਠੇ ਆ ਤੇ ਭਾਵੇਂ ਦਸ ਬੈਠੇ ਆ, ਇਕੱਲੇ ਇਕੱਲੇ ਜੀਅ ਨੂੰ ਪੂਰੀ ਸੰਗਤ ਦੇ ਪਾਠ ਕਰਨ ਦਾ ਫਲ ਮਿਲਦਾ ਹੈ। ਵੀ ਜੇ ਸੌ ਬੰਦਾ ਬੈਠ ਕੇ ਪਾਠ ਕਰ ਰਿਹਾ ਨਾ, ਇਕੱਲੇ ਇਕੱਲੇ ਨੂੰ ਸੌ ਪਾਠ ਕਰਨ ਦਾ ਫਲ ਮਿਲਦਾ ਹੈ। ਜੇ ਹਜ਼ਾਰ ਬੰਦਾ ਬੈਠ ਕੇ ਇਕੱਠੇ ਪਾਠ ਕਰ ਰਿਹਾ ਹੈ ਤਾਂ ਉਹ ਇਕੱਲੇ ਇਕੱਲੇ ਨੂੰ ਹਜ਼ਾਰ ਪਾਠ ਦਾ ਫਲ ਹੈ। ਤੇ ਫਿਰ ਆਪ ਸੋਚੋ ਜਦੋਂ ਵੀ ਮੌਕਾ ਮਿਲੇ ਸੰਗਤ ਦੇ ਵਿੱਚ ਬੈਠ ਕੇ ਪਾਠ ਜ਼ਰੂਰ ਕਰਨਾ ਚਾਹੀਦਾ ਹੈ ਤੇ ਇਹ ਮੌਕਾ ਹਰ ਐਤਵਾਰ ਅਸੀਂ ਬਣਾ ਸਕਦੇ ਹਾਂ। ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਹਰੇਕ ਗੁਰੂ ਘਰ ਦੇ ਵਿੱਚ ਐਤਵਾਰ ਵਾਲੇ ਦਿਨ ਸੁਖਮਨੀ ਸਾਹਿਬ ਜੀ ਦੇ ਪਾਠ ਜ਼ਰੂਰ ਕੀਤੇ ਜਾਂਦੇ ਆ। ਕਈ ਗੁਰੂ ਘਰਾਂ ਦੇ ਵਿੱਚ ਬੀਬੀਆਂ ਨੇ ਸ਼ੁਰੂਆਤ ਕੀਤੀ ਹੋਈ ਹੈ, ਬੀਬੀਆਂ ਰਲ ਕੇ ਪਾਠ ਕਰਦੀਆਂ ਨੇ। ਜੇ ਤੁਹਾਡੇ ਵੀ ਨਜ਼ਦੀਕੀ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਹਰ ਐਤਵਾਰ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਂਦੇ ਆ, ਤਾਂ ਤੁਸੀਂ ਉੱਥੇ ਬੈਠ ਕੇ ਪਾਠ ਕਰੋ। ਜੇ ਇਸ ਤਰ੍ਹਾਂ ਪਾਠ ਨਹੀਂ ਕਰਦੇ ਤਾਂ ਤੁਸੀਂ ਸ਼ੁਰੂਆਤ ਕਰੋ, ਕੋਈ ਦੋ ਚਾਰ ਬੀਬੀਆਂ ਇਕੱਠੀਆਂ ਕਰੋ, ਇੱਕ ਵਾਰੀ ਕੋਸ਼ਿਸ਼ ਕਰਨ ਦੀ ਦੇਰ ਆ, ਸ਼ੁਰੂਆਤ ਕਰਨ ਦੀ ਦੇਰ ਆ, ਸੰਗਤ ਨੇ ਆਪੇ ਹੀ ਆ ਜਾਇਆ ਕਰਨਾ ਹੈ। ਸੋ ਇਹ ਬਾਣੀ ਦਾ ਪਾਠ ਕਰਨਾ ਹੈ। ਜਿਹੜਾ ਵੀ ਜੀ ਇਹ ਬਾਣੀ ਦਾ ਪਾਠ ਕਰੇਗਾ ਨਾ, ਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਦੇ ਉੱਤੇ। ਸੋ ਆਪਾਂ ਇਸ ਤਰੀਕੇ ਦੇ ਨਾਲ ਇਹ ਪਾਠ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਸੰਗਤ ਜੀ, ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਨਾ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਵੀ ਤੁਸੀਂ ਆਪਣੇ ਕੰਮ ਧੰਦੇ, ਆਪਣੀਆਂ ਜ਼ਿੰਮੇਵਾਰੀਆਂ ਛੱਡ ਕੇ ਫੇਰ ਪਾਠ ਕਰਨਾ ਹੈ, ਫਿਰ ਨਾਮ ਜਪਣਾ ਹੈ ਨਾ। ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਆਪਣੀਆਂ ਸਾਰੀਆਂ ਪਰਿਵਾਰਕ, ਸੰਸਾਰਿਕ, ਕਾਰੋਬਾਰਿਕ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ, ਇਹ ਸਾਰੇ ਕੰਮ ਧੰਦੇ ਕਰਦਿਆਂ ਹੋਇਆਂ ਨਾਲ ਨਾਲ ਨਾਮ ਜਪਣ ਦੀ ਜੁਗਤੀ ਦੱਸੀ ਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਤੁਹਾਡੇ ਹੱਥ ਕੰਮ ਕਰਨ, ਤੁਹਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ, ਤੁਹਾਡਾ ਤਾਂ ਵੀ ਪਾਰ ਉਤਾਰਾ ਹੋ ਜਾਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਕੋਈ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਸਿਰਫ ਇੱਕ ਘੜੀ ਬੈਠ ਕੇ ਨਾਮ ਜਪ ਲਵੇ, ਇੱਕ ਘੜੀ ਹੁੰਦੀ ਉਹ ਚੌਵੀ ਮਿੰਟਾਂ ਦੀ, ਕੋਈ ਅੱਧੀ ਘੜੀ ਬੈਠ ਕੇ ਨਾਮ ਜਪ ਲਵੇ, ਅੱਧੀ ਘੜੀ ਕਿੰਨੇ ਦੀ ਹੋਈ? ਬਾਰਾਂ ਮਿੰਟਾਂ ਦੀ। ਮਤਲਬ ਗੁਰੂ ਸਾਹਿਬ ਜੀ ਨੇ ਤਾਂ ਸਾਨੂੰ ਬਹੁਤ ਛੂਟ ਦਿੱਤੀ ਆ, ਕੋਈ ਪੰਜ ਦਸ ਮਿੰਟ ਹੀ ਬੈਠ ਕੇ ਅਸੀਂ ਟਿਕ ਕੇ ਨਾਮ ਜਪ ਲਈਏ, ਗੁਰੂ ਸਾਹਿਬ ਜੀ ਸਦਾ ਹੀ ਸਾਡੇ ਤੇ ਦਿਆਲ ਆ। ਉਹ ਮਿਹਰਾਂ ਕਰਨ ਨੂੰ, ਕਿਰਪਾ ਕਰਨ ਨੂੰ ਤਿਆਰ ਬਰ ਤਿਆਰ ਬੈਠੇ ਆ। ਅਸੀਂ ਆ ਜੋ ਆਪਣੇ ਗੁਰੂ ਵੱਲ ਪਿੱਠ ਕਰਕੇ ਬੈਠੇ ਆ। ਸਾਡੇ ਕੋਲ ਸਾਰੇ ਕੰਮਕਾਰ ਕਰਨ ਦੇ ਲਈ ਸਹਾਰਾ ਹੁੰਦਾ ਏ। ਅਸੀਂ ਆਪਣੇ ਰੁਝੇਵਿਆਂ ਭਰੇ ਜੀਵਨ ਦੇ ਵਿੱਚੋਂ ਵੀ ਜਿਹੜਾ ਕੰਮ ਸਾਨੂੰ ਲੱਗਦਾ ਏ ਨਾ ਵੀ ਇਹ ਕਰਨਾ ਜ਼ਰੂਰੀ ਆ, ਉਹਦੇ ਲਈ ਅਸੀਂ ਸਮਾਂ ਕੱਢ ਲੈਂਦੇ ਹਾਂ। ਪਰ ਨਾਮ ਜਪਣ ਦੇ ਲਈ ਕਈਆਂ ਦੇ ਕੋਲ ਸੌ ਬਹਾਨੇ ਹੁੰਦੇ ਆ। ਮੈਂ ਇਸ ਕਰਕੇ ਨਾਮ ਨਹੀਂ ਜਪ ਪਾਉਂਦਾ, ਮੈਂ ਇਸ ਕਰਕੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦਾ। ਪਰ ਮਹਾਂਪੁਰਖ ਜੀ ਕਹਿੰਦੇ, ਭਾਈ ਅੰਤ ਨਿਬੇੜਾ ਨਾਮ ਤੇ ਹੀ ਹੋਣਾ ਹੈ, ਨਾਮ ਸਾਨੂੰ ਜਪਣਾ ਪੈਣਾ ਹੈ। ਤੇ ਇਹ ਆਪਾਂ ਕਿਸੇ ਦੇ ਲਈ ਨਹੀਂ ਜਪਣਾ, ਜੇ ਜਪ ਲਵਾਂਗੇ ਤਾਂ ਸਾਡਾ ਹੀ ਭਲਾ ਹੈ। ਜਿਹੜੇ ਜਪਦੇ ਨੇ ਉਹਨਾਂ ਦੇ ਦੁਨਿਆਵੀ ਕੰਮ ਧੰਦੇ ਕਰਨੇ ਵੀ ਸੌਖੇ ਹੋ ਜਾਂਦੇ ਆ ਤੇ ਉਹਨਾਂ ਨੂੰ ਦਰਗਾਹੀ ਸੁੱਖ ਵੀ ਮਿਲਦੇ ਆ। ਸੋ ਨਾਮ ਜਪਣ ਦੇ ਵਿੱਚ ਤਾਂ ਸਾਡਾ ਹੀ ਫਾਇਦਾ ਹੈ, ਸਾਡਾ ਹੀ ਭਲਾ ਹੈ। ਇਹ ਸਾਡੇ ਤੇ ਡਿਪੈਂਡ ਆ ਹੁਣ ਕਿ ਅਸੀਂ ਆਪਣਾ ਕਿੰਨਾ ਕੁ ਭਲਾ ਕਰਾਉਣਾ ਚਾਹੁੰਦੇ ਹਾਂ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੁੰਦਾ ਹੈ ਕਿ ਅਸੀਂ ਆਪਣੇ ਰੁਝੇਵਿਆਂ ਭਰੇ ਜੀਵਨ ਦੇ ਵਿੱਚੋਂ ਕੁਝ ਸਮਾਂ ਆਪਣੇ ਗੁਰੂ ਸਾਹਿਬ ਜੀ ਦੇ ਲਈ ਕੱਢ ਲਈਏ, ਤਾਂ ਵੀ ਗੁਰੂ ਸਾਹਿਬ ਜੀ ਸਾਡੇ ਤੇ ਕਿਰਪਾ ਕਰ ਦੇਣਗੇ। ਸੋ ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਜੋ ਆਪਾਂ ਉਸ ਗੱਲ ਤੇ ਵਿਚਾਰ ਕਰ ਸਕੀਏ, ਉਹ ਗਲਤੀ ਦੇ ਵਿੱਚ ਸੁਧਾਰ ਕਰ ਸਕੀਏ। ਤੁਹਾਡਾ ਇੱਕ ਇੱਕ ਕਮੈਂਟ, ਤੁਹਾਡਾ ਇੱਕ ਇੱਕ ਸੁਝਾਅ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ।